ਆਹ ਦੇਖੋ ਜੀ, ਚੜ੍ਹਾਈ ਚੜ੍ਹਦਾ ਪਿਆ। ਆਹ ਏਦਾਂ ਦੀ ਚੜ੍ਹਾਈ ਆ ਬਣੀ ਮਾਤਾ ਮੰਦਿਰ ਦੀ। ਰਸਤਾ ਜਿਹੜਾ ਉਹ ਬੰਦ ਹੋ ਗਿਆ।
ਰਸਤਾ ਖਰਾਬ ਹੋ ਗਿਆ।
ਰਸਤਾ ਖਰਾਬ ਹੋ ਗਿਆ ਜੀ। ਉਹ ਰਸਤਾ ਪਾਣੀ ਨਾਲ ਥੱਲੇ ਬਹਿ ਗਿਆ ਤੇ ਸਾਰਾ ਜਾਮ ਲੱਗ ਗਿਆ। ਉਹ ਪਿੱਛੇ ਤੱਕ ਜਾਮ। ਆਹ ਲਓ ਜੀ ਡੈਮ। ਲਓ ਚੈੱਕ ਕਰੋ ਜੀ। ਲਓ ਜੀ, ਚੰਬੇ ਤੋਂ ਆਪਾਂ ਆ ਗਏ ਆਂ ਜੀ ਅੱਗੇ ਤੇ ਭਰਮੌਰ ਵੱਲ ਨੂੰ ਜਾਂਦੇ ਆਂ। ਤੇ ਇਹ ਰਾਸਤੇ ਦਾ ਮਾਹੌਲ ਆ। ਇਹ ਪਤਾ ਨਹੀਂ ਆਵਾਜ਼ ਕਾਹਦੀ ਆਉਂਦੀ ਆ ਪਿੱਛੇ। ਮੇਰੇ ਕਿਸੇ ਵੀਰ ਨੇ ਕਿਹਾ ਸੀਗਾ ਵੀ ਤੁਸੀਂ ਪਿੱਛੇ ਬੈਕਗਰਾਉਂਡ ਤੇ ਜੋ ਮਿਊਜ਼ਿਕ ਲਾਉਂਦੇ ਆ ਨਾ, ਉਹ ਨਾ ਲਾਇਆ ਕਰੋ, ਤੁਸੀਂ ਨੈਚੁਰਲ ਜਿਹੜੀ ਵੀਡੀਓ ਹੁੰਦੀ ਆ ਉਹ ਹੀ ਸੁੱਟਿਆ ਕਰੋ। ਤੇ ਇਸ ਕਰਕੇ ਮੈਂ ਕੋਈ ਬੈਕਗਰਾਉਂਡ ਮਿਊਜ਼ਿਕ ਨਹੀਂ ਲਗਾ ਰਿਹਾ ਹੈਗਾ। ਤੇ ਆਹ ਜਿਹੜੀ ਪਹਿਲੀ ਵੀਡੀਓ ਵੀ ਜਿਹੜੀ ਪਾਈ ਆ, ਉਹ ਵੀ ਇੱਦਾਂ ਹੀ ਪਾਈ ਆ ਬੈਕਗਰਾਉਂਡ ਮਿਊਜ਼ਿਕ ਤੋਂ ਬਗੈਰ। ਤੇ ਹੁਣ ਵੀ ਜਿਹੜੀ ਪਾਊਂਗਾ, ਉਹ ਵੀ ਇੱਦਾਂ ਹੀ ਪਾਊਂਗਾ ਜੀ। ਸਨੋ ਲੈਪਰਡ, ਇੱਥੇ ਕਹਿੰਦੇ ਸਨੋ ਲੈਪਰਡ ਵੀ ਹੁੰਦੇ ਆ ਜੀ। ਅੱਗੇ ਅੱਗੇ ਜਿੱਦਾਂ ਜਿੱਦਾਂ ਜਾਈ ਜਾਣਾ ਇਹ, ਹੁਣ ਚੜ੍ਹਾਈ ਕਰਨੀ ਆ, ਚੜ੍ਹਾਈ ਆ, ਜਿੱਥੇ ਜਿੱਥੇ ਜਾਈ ਜਾਣਾ ਚੜ੍ਹਾਈ ਚੜ੍ਹਾਈ ਆ ਜੀ। ਮੋਟਰਸਾਈਕਲ ਸਾਡੀ ਦੋਨੋਂ ਜਿਹੜੀ ਆ ਸਲੋ ਹੀ ਜਾ ਰਹੀ ਆ। ਸਫ਼ਰ ਸਾਡਾ ਜਿਹੜਾ 371 ਕਿਲੋਮੀਟਰ ਦਾ ਹੋ ਗਿਆ। ਹੈਂ? ਉਹ ਝਰਨਾ ਉਹ ਉੱਪਰ ਪਹਾੜੀਆਂ ਤੇ। ਹੁਣ ਚੜ੍ਹਾਈ ਆ ਬਸ, ਚੜ੍ਹਾਈ ਚੜ੍ਹੀ ਜਾਣੀ ਆ, ਪਹਾੜ ਪਹਾੜ ਏਦਾਂ ਕੱਟ ਕੱਟ ਕੇ ਬਸ ਜਾਈ ਜਾਣਾ। ਹੁਣ ਦੱਸੋ ਜੀ, ਫੀਲ ਹੋ ਰਹੀ ਨੈਚੁਰਲ? ਮੈਲਾ, ਮੈਲਾ 3 ਕਿਲੋਮੀਟਰ।
ਇੱਦਾਂ ਦੇ ਖੂਬਸੂਰਤ ਪਹਾੜ ਆਪਣੇ ਪੰਜਾਬ 'ਚ ਵੀ ਹੈਗੇ ਆ। ਜਿਹੜਾ ਆਪਾਂ ਪਹਿਲਾ ਵਲੌਗ ਪਾਇਆ ਸੀਗਾ, ਉੱਥੋਂ ਸਟਾਰਟ ਹੋ ਜਾਂਦੇ ਆ, ਪਰ ਉੱਚੇ ਉੱਚੇ ਪਹਾੜ ਹਿਮਾਚਲ 'ਚ ਹੀ ਆ। ਲਓ ਜੀ, ਇੱਕ ਬਹੁਤ ਹੀ ਸੋਹਣਾ ਝਰਨਾ, ਝਰਨੇ ਦਾ ਵਿਊ ਚੈੱਕ ਕਰੋ। ਆਪਾਂ ਨਹਾ ਆਏ ਸੀਗੇ, ਨਹੀਂ ਤਾਂ ਜੇ ਨਾ ਨਹਾਤੇ ਹੁੰਦੇ, ਕਿੱਦਾਂ ਨਹਾਉਣਾ? ਜੇ ਨਾ ਨਹਾਤੇ ਹੁੰਦੇ, ਫੇਰ ਆਪਾਂ ਇੱਥੇ ਨਹਾਉਣਾ ਸੀਗਾ, ਜੇ ਨਾ ਨਹਾਤੇ ਹੁੰਦੇ। ਲਓ ਚੈੱਕ ਕਰੋ ਜੀ। ਇਹ ਦੂਸਰਾ ਵਾਟਰਫਾਲ। ਮੌਸਮ ਵੀ ਚੈੱਕ ਕਰੋ। ਸਾਡੀ ਧੰਨੋ ਵੀ ਚੈੱਕ ਕਰੋ। ਇੱਧਰ ਸਾਨੂੰ ਵੀ ਚੈੱਕ ਕਰੋ, ਕੰਮ ਖਰਾਬ ਆ, ਬੱਸ ਹੋਈ ਪਈ ਆ। ਚਲਾਉਣਾ ਤੂੰ? ਕਹਿੰਦਾ ਮੈਂ ਚਲਾਉਣਾ। ਭਰਾਵਾ, ਪਹਾੜੀ ਇਲਾਕੇ ਚਲਾਉਣਾ ਬਹੁਤ ਔਖਾ, ਅੱਗੇ ਉਹਦਾ ਕੰਮ ਹੋਇਆ ਪਿਆ। ਚਲੋ ਜੀ, ਬਾਕੀ ਅੱਗੇ ਜਾ ਕੇ ਬਣਾਉਂਦੇ ਆ। ਬਹੁਤ ਹੀ ਸੋਹਣਾ ਵੈਦਰ ਹੈ। ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਯਾਰ, ਜਿਹੜੇ ਵੀ ਦੇਖਦੇ ਪਏ ਆ। ਬਹੁਤ ਮਿਹਨਤ ਕਰਦੇ ਆ, ਤੁਹਾਡੇ ਸਾਹਮਣੇ ਹੀ ਆ, 2-3 ਦਿਨ ਹੋ ਗਏ ਸਾਨੂੰ ਇਦਾਂ ਹੀ ਵੀਡੀਓ ਬਣਾਉਂਦੇ, ਵੀਡੀਓ ਸ਼ੂਟ ਕਰਦੇ। ਚਲੋ ਬਾਕੀ ਅੱਗੇ। ਲਓ ਜੀ, ਸ਼ਾਮਾਂ ਦਾ ਟਾਈਮ ਆ, 6 ਵੱਜ ਗਏ ਤੇ ਇੰਨੇ ਕਿਲੋਮੀਟਰ ਸਾਡਾ ਸਫ਼ਰ ਆ। ਤੇ ਬਾਕੀ ਇੱਦਾਂ ਦਾ ਮਾਹੌਲ ਆ, ਇਹ ਦੇਖੋ ਲੋਕਾਂ ਨੇ ਘਰ ਕਿੱਦਾਂ ਕਿੱਦਾਂ ਬਣਾਏ ਆ। ਆਹ ਦੇਖੋ। ਆਹ ਪਤਾ ਨਹੀਂ ਕਿਹੜੀ ਜਗ੍ਹਾ, ਕੋਈ ਨਾ ਕੋਈ ਚੀਜ਼ ਹੈਗੀ ਆ। ਇੱਧਰ ਦਾ ਵਿਊ ਪੁਆਇੰਟ ਦੇਖੋ। ਚਲੋ ਜੀ, ਆਪਾਂ ਹੁਣ ਅੱਗੇ ਨੂੰ ਨਿਕਲੀਏ। Let's go Mount.
ਰਸਤਾ ਜਿਹੜਾ ਉਹ ਬੰਦ ਹੋ ਗਿਆ।
ਰਸਤਾ ਖਰਾਬ ਹੋ ਗਿਆ।
ਰਸਤਾ ਖਰਾਬ ਹੋ ਗਿਆ ਜੀ। ਉਹ ਰਸਤਾ ਪਾਣੀ ਨਾਲ ਥੱਲੇ ਬਹਿ ਗਿਆ ਤੇ ਸਾਰਾ ਜਾਮ ਲੱਗ ਗਿਆ। ਉਹ ਪਿੱਛੇ ਤੱਕ ਜਾਮ ਆ। ਅੱਗੇ ਨਾ ਕੋਈ ਜਾ ਰਿਹਾ, ਕੋਈ ਆ ਰਿਹਾ। ਇੱਧਰ ਵਿਊ ਪੁਆਇੰਟ ਆ।
ਉੱਤੇ ਬੜਾ ਸੋਹਣਾ।
ਉਹ ਦੇਖੋ ਕਿੱਡੇ ਕਿੱਡੇ ਵੱਡੇ ਮੋਚੇ, ਲੋਕੀ ਲੱਕੜਾਂ ਇਕੱਠੀਆਂ ਕਰਨ ਡਏ ਆ ਜਿਹੜੇ ਰੁੜ੍ਹ ਕੇ ਆਏ ਆ। ਕਿੱਡੇ ਕਿੱਡੇ ਮੋਟੇ ਮੋਚੇ ਆ, ਜਿਹੜੀਆਂ ਲੈਂਡਸਲਾਈਡਾਂ ਹੋਈਆਂ ਆ ਨਾ ਪਹਾੜਾਂ ਦੇ ਵਿੱਚ, ਜਿੱਦਾਂ ਬੱਦਲ ਫਟੇ ਆ ਤੇ ਉਹਦੇ ਨਾਲ ਜੋ ਜੰਗਲ ਦੇ ਵਿੱਚ ਪੇੜ ਪੌਦੇ ਆ, ਰੁੜ੍ਹ ਕੇ ਆਏ ਆ ਸਾਰੇ, ਉਹ ਇਕੱਠੇ ਕਰਨ ਡਏ ਆ। ਬਾਕੀ ਹੁਣ ਰਸਤਾ ਖੁੱਲ੍ਹਣ ਦੀ ਵੇਟ ਕਰਦੇ ਪਏ ਆ। ਖੁੱਲ੍ਹਦਾ ਤੇ ਆਪਾਂ ਫਿਰ ਨਿਕਲਦੇ ਆ। ਦੇਖੋ ਕਿੱਥੇ ਆ ਕਿੰਨਾ ਆ ਜਿਹੜੇ ਪਹਾੜ ਚੱਟਾਨਾਂ ਜਿਹੜੀਆਂ ਕਿੰਨੀਆਂ ਖਤਰਨਾਕ ਆ। ਚਲੋ। ਉਹ ਰਸਤਾ ਸੀਗਾ ਜੀ, ਉਹ ਰਸਤਾ ਬਹਿ ਗਿਆ ਸੀਗਾ, ਜ਼ੂਮ ਕਰਕੇ ਦਿਖਾ ਦਿਓ।
ਆਹ ਬਿਜਲੀ ਘਰ ਦੇ ਨਾਲ ਜਿੱਥੇ JCB ਲੱਗੀ ਹੈ, ਇੱਥੋਂ ਰਸਤਾ ਓਪਨ ਹੋਇਆ, ਇੱਥੇ ਹੀ ਸਾਰਾ ਉਹ ਡਿੱਗਿਆ।
ਉਹ ਉੱਤੋਂ ਰਸਤਾ ਲੈਂਡਸਲਾਈਡਿੰਗ ਹੋ ਗਈ ਜੀ।
ਇਹ ਵਾਲੀ ਮਿੱਟੀ ਜਿਹੜੀ ਤੇ ਥੱਲੇ ਸਲਾਈਡ ਹੋ ਗਈ।
ਚਲੋ ਜੀ। ਡੋਸਾ ਲੱਗਾ ਹੋਇਆ ਜੀ। ਹੁਣ ਥੋੜ੍ਹੀ ਦੇਰ ਰੈਸਟ ਕਰਦੇ ਆਂ, ਡੋਸਾ ਵਗੈਰਾ ਖਾ ਕੇ ਫਿਰ ਨਿਕਲਦੇ ਆਂ ਅੱਗੇ। ਚਲੋ ਠੀਕ ਹੈ ਜੀ। ਲਓ ਜੀ, ਏਦਾਂ ਲੈਂਡਸਲਾਈਡਾਂ ਹੁੰਦੀਆਂ ਆ। ਵੜ ਆ ਵੀ ਰਸਤਾ ਹੁਣੇ ਥੋੜ੍ਹੀ ਦੇਰ ਪਹਿਲਾਂ ਖੋਲ੍ਹਿਆ।
ਆਹ ਦੇਖੋ।
ਸਾਰਾ ਮਾਲ ਮੂਲ ਡਿੱਗਿਆ ਪਿਆ ਥੱਲੇ।
ਆਹ ਦਿਖਾ, ਸਾਰਾ ਸਾਫ਼ ਕੀਤਾ ਰਸਤਾ।
ਸਾਰਾ ਉਹਨਾਂ ਨੇ JCB ਵਾਲਿਆਂ ਨੇ ਇਕੱਠਾ ਕੀਤਾ। ਸਾਰਾ ਰਸਤਾ ਟੁੱਟਿਆ ਪਿਆ।
ਚਲੋ।
ਥੋੜਾ ਟਾਈਮ ਪਿੱਛੇ ਵੀ ਲਾ ਗਏ।
ਭਰਮੌਰ ਹੈਗਾ ਜੀ 24 ਕਿਲੋਮੀਟਰ। ਉਹ ਸ਼ੁਕਰ ਆ, ਉਹ ਰਾਸਤਾ ਬਣਦਾ ਵਾ। ਆਹ ਦੇਖੋ। ਸ਼ੰਭੂ, ये तेरी माया, कहीं है धूप, कहीं है छाया।
ਅੱਗੇ।
ਸ਼ੰਭੂ। ਆਹ ਦੇਖੋ ਜੀ, ਚੜ੍ਹਾਈ ਚੜ੍ਹਦਾ ਪਿਆ। ਆਹ ਏਦਾਂ ਦੀ ਚੜ੍ਹਾਈ ਆ ਬਣੀ ਮਾਤਾ ਮੰਦਿਰ ਦੀ। ਇੱਥੇ ਪਹੁੰਚਿਆ ਆ। ਇੱਧਰ ਢੋਲ ਵੱਜਦਾ ਹੈ, ਢੋਲ ਨਗਾਰਾ। ਕਿੱਧਰ ਗਿਆ, ਕਿੱਧਰ ਗਿਆ, ਕਿੱਧਰ ਗਿਆ? ਉਹ ਕਿੱਧਰ ਗਿਆ?
ਚੜ੍ਹਾਈ ਨਹੀਂ ਚੜ੍ਹ ਹੋਈ, ਥੱਲੇ ਆ ਗਿਆ।
ਨਹੀਂ ਯਾਰ, ਚੜ੍ਹਿਆ ਹੋਣਾ।
ਉਹ ਉੱਧਰ ਹੋਣਾ।
ਲੱਭਿਆ ਹੀ ਨਹੀਂ ਵੇ।
ਚੱਲੀਏ ਫਿਰ ਹੁਣ।
ਹੁਣ ਕਿੱਧਰ ਨੂੰ ਜਾਣਾ?
ਅੱਗੇ ਨੂੰ ਚੱਲੀਏ।
ਕਹਿੰਦਾ ਅੱਗੇ ਨੂੰ ਜਾਣਾ ਸੀ।
ਸਫ਼ਰ ਕਰੀਏ, ਸਵੇਰ ਦੇ ਕਿਹੜੇ ਥੱਕੇ ਐਨ ਆਪਾਂ ਪੂਰਾ ਤੰਦਰੁਸਤ।
ਤੰਦਰੁਸਤ ਕਰ ਯਾਰ, ਮੋਟਰਸਾਈਕਲ ਚਲਾ ਚਲਾ ਕੇ ਮੇਰੀ ਇਹਨੇ ਨਾ ਬੱਸ ਕਰਵਾਤੀ।
ਮੈਂ ਚਲਾ ਮੈਂ ਚਲਾ ਲੈਂਦਾ।
ਅੱਜ ਕਹਿੰਦਾ ਮੈਂ ਰਹਿਣ ਦੇ ਭਰਾਵਾ, ਘਰੇ ਵੀ ਜਾਣਾ। ਅੱਜ ਮੇਰੇ ਤੋਂ ਇਹਨੇ ਨਾ ਘੱਟੋ ਘੱਟ ਨਹੀਂ ਪਤਾ ਨਹੀਂ ਕਿੰਨਾ ਮੋਟਰਸਾਈਕਲ ਚਲਾ ਲਿਆ। ਚਲਾਈ ਜਾਂਦੇ ਸਵੇਰ ਦਾ, ਚਲਾਈ ਜਾਂਦੇ। ਜਦੋਂ ਦੇ ਉੱਠੇ ਨਾ ਮੋਟਰਸਾਈਕਲ ਚਲਾਉਂਦੇ ਆ।
ਨਹੀਂ, ਮੋਟਰਸਾਈਕਲ ਜਿੱਥੋਂ ਨਿਕਲਦੇ ਆ, 3-5 ਕਿਲੋਮੀਟਰ ਤੁਰਦੇ ਆ, ਕੋਈ ਜਗ੍ਹਾ ਪਸੰਦ ਆ ਜਾਂਦੀ ਆ, ਉੱਥੇ ਸਿਗਰਟ ਪੀਣੀ ਆ।
ਸ਼ਦਾਈ ਆ ਸ਼ਦਾਈ, ਝੂਠ ਬੋਲਦਾ। ਉਹ ਚਲੋ ਆਪਾਂ JCB ਦੇ ਸ਼ੌਕੀਨ ਹੈਗੇ ਆ। ਗਲਾ ਮੇਰਾ ਤਦੇ ਖਰਾਬ ਹੋਇਆ। ਬਹੁਤ ਕਮੀਨਾ ਬੰਦਾ ਹੈ, ਕਮੀਨਾ ਬੰਦਾ, ਕਮੀਨਾ ਬੰਦਾ। ਚਲੋ ਬਾਕੀ ਅੱਗੇ ਦਾ ਮਾਹੌਲ ਦਿਖਾਉਂਦੇ ਆ। ਪਹਾੜ ਦੇਖੋ ਤੁਸੀਂ, ਆਹ ਇੰਨੀ, ਆਹ ਸਾਰੀ ਜਗ੍ਹਾ ਕੱਟ ਕੇ ਆਹ ਦੁਕਾਨਾਂ ਦੁਕੂਨਾਂ ਬਣੀਆਂ। ਪਹਾੜ ਇਹਦਾ ਕੱਟਿਆ ਪਿਆ ਇੰਨਾ ਇੰਨਾ। ਆਹ ਦੇਖੋ।
ਖੂਬਸੂਰਤ ਤੇ।
ਮੌਸਮ ਦੇਖੋ ਕਿੱਦਾਂ ਦਾ ਹੋ ਗਿਆ।
ਨਜ਼ਾਰਾ ਤੇ ਖੂਬਸੂਰਤ ਆ।
ਮੌਸਮ ਚੈੱਕ ਕਰੋ, ਪਹਿਲਾਂ ਮੌਸਮ ਕਿੱਦਾਂ ਦਾ ਸੀਗਾ ਤੇ ਹੁਣ ਦੇਖੋ ਕਿੱਦਾਂ ਦਾ ਹੋ ਗਿਆ। ਚਲੋ ਬਾਕੀ ਹੁਣ ਅਸੀਂ ਅੱਗੇ ਨੂੰ ਚਾਲੇ ਪਾਣੇ ਆ। ਆਹ ਹੁਸ਼ਿਆਰਪੁਰ ਵਾਲਿਆਂ ਦਾ ਇਹ ਆ ਮੇਰੇ ਖਿਆਲ 'ਚ।
ਅਸੀਂ ਹੁਣ ਜਾਣਾ ਸਿੱਧਾ ਮਣੀ ਮਹੇਸ਼ ਨੂੰ।
ਹਾਂ, ਚਲੋ।
ਉਹਦੀ ਵੀ ਵੀਡੀਓ ਅੱਧੇ ਘੰਟੇ 'ਚ ਆਏਗੀ।
ਹੁਣ ਹੈਗਾ ਨੈਟਵਰਕ ਹੋਊਗਾ ਤੇ ਫੇਰ ਹੀ ਅਪਲੋਡ ਹੋਊਗੀ ਵੀਡੀਓ, ਤੇ ਹੁਣ ਨੈਟਵਰਕ ਵਿੱਚ ਆ ਕੇ ਹੁਣ ਅਪਲੋਡ ਹੋਏਗੀ। ਚਲੋ ਠੀਕ ਹੈ ਜੀ।
ਕਹਿੰਦਾ ਸੌਰੀ। ਮੇਰੇ ਕੋਲ ਨਹੀਂ ਚੜ੍ਹ ਹੋਣਾ ਕਹਿੰਦਾ।
ਨਹੀਂ ਚੜ੍ਹਨਾ ਹੈਗਾ ਇਹਨੇ। ਇਹ ਤੀਸਰੇ ਗੇਅਰ ਤੇ ਚੱਲਦੇ ਆ, ਦੇਖ ਲਓ।
ਕਹਿੰਦਾ ਮੈਂ ਚੱਲ ਪੈਣਾ, ਪਰ ਲਿਆਣਾ ਮੋਢੇ ਤੇ ਪੈਣਾ ਤੇ ਥੱਲੇ ਤੱਕ।
ਭਰਾਵਾ ਚੁੱਪ ਚੁੱਪ ਬੋਲ ਤੂੰ।
ਠੀਕ ਆ, ਕਰਦਾ।
ਨਾ ਨਾ, ਬਣਾ ਬਣਾ, ਬਣਾਉਂਦਾ ਰਹਿ।
ਯਾਰ ਮੇਰਾ ਹੱਥ ਦੇਖੋ ਖੱਬੇ।
ਤੇਰਾ ਬਹੁਤ ਹੱਥ ਦੁਖਦਾ।
ਉਹ ਪਿੱਛੋਂ ਦੀ ਬਣਾਉਂਦਾ ਹੀ ਆਨਿਆ।
ਆ ਵੀ ਲਾ ਲੱਕੜਾਂ ਕਿੱਲਾ ਜਮਾ ਹੋਈਆਂ ਨੇ ਨਾ। ਇੱਧਰ ਮੇਰਾ ਹੈਲਮਟ ਆ ਜਾਣਾ ਨਾ ਫਿਰ। ਲਓ ਜੀ, ਇਹ ਸ਼ਾਮ ਦਾ ਇੱਕ ਵਿਊ ਪੁਆਇੰਟ ਆ। ਸ਼ਾਮਾਂ ਪੈ ਗਈਆਂ, 7 ਵੱਜ ਕੇ 6 ਮਿੰਟ ਦਾ ਟਾਈਮ ਆ। ਤੇ ਸਾਡੀ ਜਿਹੜੀ ਗੱਡੀ ਆ, ਬਹੁਤ ਚੱਲਦੀ ਪਈ ਆ ਹੌਲੀ ਹੌਲੀ, ਕਿਉਂਕਿ ਇਹਦਾ ਜ਼ੋਰ ਲੱਗਦਾ ਪਿਆ ਪੂਰਾ, ਚੜ੍ਹਾਈ ਪੂਰੀ ਆ। ਤੇ ਫਿਰ ਦੂਜੇ ਗੇਅਰ 'ਚ ਜਾ ਰਹੀ ਹੈ ਸਾਡੀ ਗੱਡੀ। ਆਹ ਦਿਖਾਓ। ਕੈਮਰਾਮੈਨ ਜਿਹੜਾ ਹੈਗਾ, ਉਹ ਹੈਲਮਟ ਤੇ ਨਹੀਂ ਲਾਇਆ ਹੈਗਾ, ਉਹ ਲੱਥ ਗਿਆ ਸੀ, ਤੁਹਾਨੂੰ ਦੱਸਿਆ ਸੀਗਾ, ਪਤਾ ਹੈ ਤੁਹਾਨੂੰ। ਤੇ ਗੱਡੀ ਜ਼ੋਰ ਬਹੁਤ ਮੰਗਦੀ ਹੈ। ਇਹ ਪਤਾ ਨਹੀਂ ਕਿਹੜਾ ਸ਼ਹਿਰ ਆ।